ਐਨਕ ਲਾ ਕੇ ਵੀਡੀਓ ਬਣਾਈ ਆ। ਐਨਕ ਇਸ ਕਰਕੇ ਲਾਈ ਆ ਕਿ ਜਿਹੜੇ ਵਿਰੋਧ ਕਰਨ ਵਾਲੇ ਆ, ਵਿਰੋਧ ਕਰਨ ਵਾਲੀਆਂ ਤਾਕਤਾਂ ਵਾ, ਉਹਨਾਂ ਨੂੰ ਪਾਸਟਰਾਂ ਤੋਂ ਬੜੀ ਖਿਝ ਚੜ੍ਹਦੀ, ਉਹਨਾਂ ਦੇ ਲੀੜੇ ਕੱਪੜਿਆਂ ਤੋਂ, ਉਹਨਾਂ ਦੇ ਹੈਲੀਕਾਪਟਰਾਂ ਤੋਂ, ਉਹਨਾਂ ਦੀਆਂ ਐਨਕਾਂ ਤੋਂ। ਤੇ ਇਸ ਕਰਕੇ ਇਹ ਐਨਕ ਇਸ ਕਰਕੇ ਲਾਈ ਆ ਕਿ ਹੋਰ ਜ਼ਿਆਦਾ ਇਹ ਸੜਨ। ਜਿਹੜੇ ਲੋਕਾਂ ਨੂੰ ਔਰ ਜਿਨ੍ਹਾਂ ਦੇ ਪਰਿਵਾਰਾਂ ਨੇ ਘਰੋਂ ਨਕਾਰ ਦਿੱਤਾ ਕਿ ਜਾਓ, ਜੋ ਮਰਜ਼ੀ ਕਰੋ, ਇਹ ਜ਼ਿਆਦਾ ਧਰਮ ਦੇ ਠੇਕੇਦਾਰ ਬਣੇ ਆ। ਇੱਕ ਆ ਰਫਤਾਰ ਰਾਏ ਆ, ਕੁਝ ਹੋਰ ਵੀ ਇਹ ਧਰਮ ਦੇ ਠੇਕੇਦਾਰ ਆ। ਪਰ ਜੋ ਪ੍ਰਭੂ ਦੇ ਦਾਸ ਨੂੰ ਵੇਖੋ, ਉਹਦਾ ਕੋਈ ਸਬੂਤ ਹੈ ਸਾਹਮਣੇ ਆਇਆ ਤੁਹਾਡੇ ਕੋਲ? ਉਹਦੀ ਕੋਈ ਵੀਡੀਓ ਆਈ ਤੁਹਾਡੇ ਕੋਲ? ਤੇ ਮੈਂ ਤੁਹਾਨੂੰ ਦੱਸ ਦਵਾਂ, ਤੁਹਾਡੇ ਭਾਈਚਾਰੇ ਦੀਆਂ ਵੀਡੀਓ ਆ YouTube ਖੋਲ੍ਹ ਕੇ ਵੇਖ ਲਿਓ, Facebook ਖੋਲ੍ਹ ਕੇ ਵੇਖ ਲਿਓ, ਨੰਗੇ ਭੜੰਗੇ ਫੜੇ ਗਏ ਹੋ। ਇਸ ਕਰਕੇ ਮਸੀਹ ਭਾਈਚਾਰਾ ਇਸ ਗੱਲ ਵੱਲ ਜਾਣਾ ਨਹੀਂ ਸੀ ਚਾਹੁੰਦਾ। ਹਲੇ ਜੇ ਤੁਸੀਂ ਰਿਪਲਾਈ ਕਰਨੋਂ ਨਾ ਹਟੋਗੇ ਤੇ ਫਿਰ ਸਾਰੀਆਂ ਵੀਡੀਓ ਵਾਇਰਲ ਕਰਾਂਗੇ। ਇਸ ਕਰਕੇ ਕਿਸੇ ਦੇ ਧਰਮ ਤੋਂ ਟਿੱਪਣੀ ਕਰਨ ਤੋਂ ਪਹਿਲਾਂ ਪਹਿਲੇ ਆਪਣੇ ਘਰ 'ਚ ਸੁਧਾਰ ਲਿਆਓ। ਪ੍ਰਭੂ ਦੇ ਸੇਵਕਾਂ ਦਾ ਅੱਜ ਤੱਕ ਕੋਈ ਵੀ ਐਸਾ ਕੰਮ ਸਾਹਮਣੇ ਨਹੀਂ ਆਇਆ ਤੇ ਨਾ ਹੀ ਉਹ ਐਸਾ ਕੰਮ ਕਰਦੇ ਕਿਉਂ।
ਜੈ ਮਸੀਹ ਦੀ ਸਾਰਿਆਂ ਨੂੰ। Vishal Ramdasia ਚੈਨਲ ਦੇ ਉੱਤੇ ਸਭ ਲੋਕਾਂ ਦਾ ਸਵਾਗਤ ਕਰਦੇ ਹਾਂ। ਔਰ ਅੱਜ ਦੀ ਵੀਡੀਓ ਦੇ ਵਿੱਚ ਅਗਰ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰੋਗੇ, ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ ਤੇ ਤੁਸੀਂ ਸੁਣੋਗੇ ਅੱਗੇ ਜਾ ਕੇ ਕਿ ਕਿਵੇਂ ਪਰਮੇਸ਼ਰ ਦੇ ਇਸ ਬੰਦੇ ਨੇ, ਪਰਮੇਸ਼ਰ ਦੇ ਦਾਸ ਨੇ, ਜੋ ਪਰਮੇਸ਼ਰ ਦੇ ਪ੍ਰਤੀ ਪਿਆਰ ਰੱਖਦੇ ਨੇ, ਜੋ ਮਸੀਹ ਲੋਕਾਂ ਦੇ ਨਾਲ ਪਿਆਰ ਰੱਖਦੇ ਨੇ, ਕਿਵੇਂ ਉਹਨਾਂ ਲੋਕਾਂ ਨੂੰ, ਉਹਨਾਂ ਵਿਰੋਧੀਆਂ ਨੂੰ ਇਸ ਪੂਰੀ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਹੈ ਕਿ ਕਿਵੇਂ ਮਸੀਹ ਵਿਰੋਧੀ ਨੇ, ਜੋ ਕਿ ਆਏ ਦਿਨ ਹੀ ਤੁਸੀਂ ਦੇਖਦੇ ਹੋ ਕਿ ਮੀਡੀਆ ਦੇ ਉੱਤੇ ਦੇਖਦੇ ਹੋ, ਚੈਨਲਾਂ ਦੇ ਉੱਤੇ ਦੇਖਦੇ ਹੋ ਕਿ ਮਸੀਹਾਂ ਦੇ ਖਿਲਾਫ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਮਸੀਹਾਂ ਨੂੰ ਜੋ ਕਿ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਇਸ ਵੀਡੀਓ ਦੇ ਵਿੱਚ ਅੱਜ ਇਸ ਭਰਾ ਦੇ ਦੁਆਰਾ ਪੂਰੀ ਗੱਲਬਾਤ ਨੂੰ ਦੱਸਿਆ ਗਿਆ ਔਰ ਉਹਨਾਂ ਵਿਰੋਧੀਆਂ ਨੂੰ ਵੀ ਜੋ ਕਿ ਪੂਰੀ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਬਾਜ਼ ਨਹੀਂ ਆਓਗੇ ਤੇ ਅੱਗੇ ਜਾ ਕੇ ਜੋ ਕਿ ਮਸੀਹ ਲੋਕ ਹੈ ਜੋ ਕਿ ਇਕਜੁੱਟ ਹੋ ਕੇ ਆਪਣੀ ਆਈ ਤੇ ਆ ਕੇ ਬਹੁਤ ਕੁਝ ਜੋ ਕਿ ਕਰ ਸਕਦੇ ਆ। ਇਸ ਕਰਕੇ ਸਭ ਮਸੀਹ ਲੋਕ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਸ ਭਰਾ ਦੇ ਦੁਆਰਾ ਜੋ ਵੀ ਇਸ ਵੀਡੀਓ ਦੇ ਵਿੱਚ ਕਿਹਾ ਗਿਆ ਕਿ ਸਹੀ ਹੈ ਜਾਂ ਗਲਤ। ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਔਰ ਜਿੰਨੇ ਜਾਣੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਵੀਡੀਓ ਧਿਆਨ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਬੜੇ ਲੋਕਾਂ ਦਾ ਸਵਾਲ ਹੋਣਾ ਕਿ ਐਨਕ ਲਾ ਕੇ ਵੀਡੀਓ ਬਣਾਈ ਆ। ਐਨਕ ਇਸ ਕਰਕੇ ਲਾਈ ਆ ਕਿ ਜਿਹੜੇ ਵਿਰੋਧ ਕਰਨ ਵਾਲੇ ਆ, ਵਿਰੋਧ ਕਰਨ ਵਾਲੀਆਂ ਤਾਕਤਾਂ ਵਾ, ਉਹਨਾਂ ਨੂੰ ਪਾਸਟਰਾਂ ਤੋਂ ਬੜੀ ਖਿਝ ਚੜ੍ਹਦੀ, ਉਹਨਾਂ ਦੇ ਲੀੜੇ ਕੱਪੜਿਆਂ ਤੋਂ, ਉਹਨਾਂ ਦੇ ਹੈਲੀਕਾਪਟਰਾਂ ਤੋਂ, ਉਹਨਾਂ ਦੀਆਂ ਐਨਕਾਂ ਤੋਂ। ਤੇ ਇਸ ਕਰਕੇ ਇਹ ਐਨਕ ਇਸ ਕਰਕੇ ਲਾਈ ਆ ਕਿ ਹੋਰ ਜ਼ਿਆਦਾ ਇਹ ਸੜਨ। ਤੇ ਹੁਣ ਆਪਾਂ ਆਉਂਦੇ ਅਸਲੀ ਮੁੱਦੇ ਤੇ ਕਿ ਪੰਜਾਬ ਦੇ ਅੰਦਰ ਜਿਹੜਾ ਇੱਕ ਮਾਹੌਲ ਚੱਲ ਰਿਹਾ ਇਸ ਟਾਈਮ, ਬੜਾ ਹੀ ਖਤਰਨਾਕ ਮਾਹੌਲ ਚੱਲ ਰਿਹਾ।
ਤੋਂ ਮਾਹੌਲ ਇਸ ਤਰੀਕੇ ਨਾਲ ਵਾ ਕਿ ਸਾਡੇ ਪ੍ਰਭੂ ਦੇ ਦਾਸ ਪ੍ਰੋਫਟ ਬਜਿੰਦਰ ਸਿੰਘ ਜੀ ਨੂੰ ਲੈ ਕੇ ਤੇ ਜੋ ਵੀ ਵਿਰੋਧੀ ਤਾਕਤਾਂ ਨੇ ਔਰ ਜੋ ਵੀ ਵਿਰੋਧ ਕਰਨ ਵਾਲਿਆਂ ਨੇ ਇੱਕ ਬੜਾ ਤਗੜਾ ਸ਼ੜਯੰਤਰ ਰਚਿਆ, ਬੜੀ ਤਗੜੀ ਖੇਡ ਰਚੀ ਕਿ ਪ੍ਰਭੂ ਦੇ ਦਾਸ ਨੂੰ ਔਰ ਜੇਲ੍ਹ ਤੱਕ ਉਹਨਾਂ ਨੇ ਪਹੁੰਚਾ ਦਿੱਤਾ। ਔਰ ਅਸੀਂ ਮਾਨਯੋਗ ਅਦਾਲਤ ਤੇ ਕੋਈ ਟਿੱਪਣੀ ਨਹੀਂ ਕਰਦੇ ਔਰ ਜੱਜ ਸਾਹਿਬ ਤੇ ਕੋਈ ਟਿੱਪਣੀ ਨਹੀਂ ਕਰਦੇ, ਪਰ ਜੋ ਵੀ ਵਿਰੋਧ ਕਰਨ ਵਾਲਿਆਂ ਨੇ, ਚਾਹੇ ਉਹ ਝੂਠੇ ਸੱਚੇ ਕਿਸੇ ਵੀ ਤਰੀਕੇ ਨਾਲ ਪ੍ਰਭੂ ਦੇ ਦਾਸ ਨੂੰ ਫਸਾ ਕੇ ਤੇ ਜੇਲ੍ਹ 'ਚ ਭੇਜ ਦਿੱਤਾ। ਤੇ ਜਦੋਂ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਆ, ਜਦੋਂ ਜੱਜ ਸਾਹਿਬ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ, ਤੇ ਫਿਰ ਆ ਕੁਝ ਲੋਕ ਆਪੇ ਬਣੇ ਧਰਮ ਦੇ ਠੇਕੇਦਾਰ, ਆਪੇ ਬਣੇ ਧਰਮ ਦੇ ਮੋਹਤਬਰ, ਉਹ ਪਤਾ ਨਹੀਂ ਕਿਹੜੀ ਗੱਲ ਦੀ ਭੜਾਸ ਕੱਢ ਰਹੇ ਆ ਉਹਨਾਂ ਨੂੰ, ਕਿਉਂਕਿ ਪਹਿਲਾਂ ਕੋਈ ਮੌਕਾ ਨਹੀਂ ਸੀ ਮਿਲਦਾ। ਤੇ ਜੇ ਹੁਣ ਉਹਨਾਂ ਨੂੰ ਝੂਠੇ ਦੋਸ਼ ਲਾ ਕੇ ਉਹਨਾਂ ਨੂੰ ਜੇਕਰ ਮੌਕਾ ਮਿਲ ਗਿਆ ਤੇ ਪਤਾ ਨਹੀਂ ਕਿੱਧਰ ਦੀ ਭੜਾਸ ਉਹ ਕੱਢ ਰਹੇ ਆ। ਤੇ ਮੈਂ ਦੱਸ ਦਵਾਂ, ਆ ਜਿਹੜੇ ਭੜਾਸ ਕੱਢ ਰਹੇ ਆ ਧਰਮ ਦੇ ਠੇਕੇਦਾਰ, ਔਰ ਜਿਹੜੇ ਆ ਰਫਤਾਰ ਰਾਏ ਵਰਗੇ ਜਿਹੜੇ ਗੱਡੀਆਂ 'ਚ ਬਹਿ ਕੇ ਬੜ੍ਹਕਾਂ ਮਾਰ ਰਹੇ ਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਹਾਂ, ਪ੍ਰਭੂ ਦੇ ਦਾਸ ਪ੍ਰੋਫਟ ਬਜਿੰਦਰ ਨੇ ਹਜ਼ਾਰਾਂ ਲੋਕਾਂ ਨੂੰ, ਵਿਧਵਾ ਭੈਣਾਂ ਨੂੰ ਔਰ ਰਾਸ਼ਨ ਦੀਆਂ ਸੇਵਾਵਾਂ ਦਿੱਤੀਆਂ। ਆਪਣੇ ਚਰਚ ਦੇ ਵਿੱਚ ਉਹਨਾਂ ਨੇ ਵਿਆਹ ਕੀਤੇ ਗਰੀਬ ਕੁੜੀਆਂ ਦੇ, ਗਰੀਬ ਭੈਣਾਂ ਦੇ। ਤੇ ਆਹ ਰਫਤਾਰ ਰਾਏ ਵਰਗੇ ਔਰ ਜੇ ਇਹ ਜਿਹੜੇ ਏਦਾਂ ਦੇ ਕੰਮ ਭਲਾ ਕੌਣ ਪੁੱਛਦੇ ਆ, ਜਿਹੜੇ ਲੋਕਾਂ ਨੂੰ ਔਰ ਜਿਨ੍ਹਾਂ ਦੇ ਪਰਿਵਾਰਾਂ ਨੇ ਘਰੋਂ ਨਕਾਰ ਦਿੱਤਾ ਕਿ ਜਾਓ, ਜੋ ਮਰਜ਼ੀ ਕਰੋ, ਇਹ ਜ਼ਿਆਦਾ ਧਰਮ ਦੇ ਠੇਕੇਦਾਰ ਬਣੇ ਆ। ਇੱਕ ਆ ਰਫਤਾਰ ਰਾਏ ਆ, ਕੁਝ ਹੋਰ ਵੀ ਧਰਮ ਦੇ ਠੇਕੇਦਾਰ ਆ। ਔਰ ਜੋ ਪ੍ਰਭੂ ਦੇ ਦਾਸ ਨੂੰ ਵੇਖੋ, ਉਹਦਾ ਕੋਈ ਸਬੂਤ ਤੇ ਸਾਹਮਣੇ ਆਇਆ ਤੁਹਾਡੇ ਕੋਲ? ਉਹਦੀ ਕੋਈ ਵੀਡੀਓ ਆਈ ਤੁਹਾਡੇ ਕੋਲ? ਤੇ ਮੈਂ ਤੁਹਾਨੂੰ ਦੱਸ ਦਵਾਂ, ਤੁਹਾਡੇ ਭਾਈਚਾਰੇ ਦੀਆਂ ਵੀਡੀਓ ਆ YouTube ਖੋਲ੍ਹ ਕੇ ਵੇਖ ਲਿਓ, ਫੇਸਬੁੱਕ ਖੋਲ੍ਹ ਕੇ ਵੇਖ ਲਿਓ, ਨੰਗੇ ਭੜੰਗੇ ਫੜੇ ਗਏ ਹੋ। ਆਪਣੇ ਆਪਣੇ ਧਰਮ ਵੱਲ ਝਾਤੀ ਮਾਰੋ, ਆਪਣੇ ਲੋਕਾਂ ਵੱਲ ਝਾਤੀ ਮਾਰੋ। ਪ੍ਰਭੂ ਦੇ ਦਾਸ ਦੀ ਕੋਈ ਵੀਡੀਓ ਆਈ ਤੁਹਾਡੇ ਕੋਲ? ਕੋਈ ਪਾਸਟਰ ਦੀ ਤੁਹਾਡੇ ਕੋਲ ਵੀਡੀਓ ਆਈ? ਆ ਤੁਹਾਡੇ ਬਾਬਿਆਂ ਦੀਆਂ ਔਰ ਤੁਹਾਡੇ ਭਾਈਚਾਰੇ ਦੇ ਪਤਾ ਨਹੀਂ ਕਿੰਨੇ ਲੋਕ ਜਿਹੜੇ ਡੇਰਿਆਂ ਦੇ ਅੰਦਰ ਧੀਆਂ ਭੈਣਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਨਾਲ ਗਲਤ ਕੰਮ ਕੀਤੇ ਆ। ਆ ਕਿੰਨੀਆਂ ਵੀਡੀਓ ਤੁਹਾਨੂੰ ਜੇ ਚਾਹੀਦੀਆਂ ਹੋਣਗੀਆਂ ਤੇ ਮੇਰੇ ਨਾਲ ਸੰਪਰਕ ਕਰ ਲਿਓ। ਆ ਕਿੰਨੇ ਇੱਕ ਬਜ਼ੁਰਗ ਆ, ਉੱਤੇ ਸਿਰ ਦੇ ਉੱਤੇ ਉਹਨੇ ਪੱਗ ਬੰਨ੍ਹੀ ਆ, ਲੰਮੀ ਲੰਮੀ ਉਹਦੀ ਦਾੜ੍ਹੀ ਆ, ਤੇ ਇੱਕ ਨੌਜਵਾਨ ਕੁੜੀ ਨਾਲ ਅੰਦਰ ਵੜ ਕੇ ਤੇ ਗਲਤ ਕੰਮ ਕੀਤਾ ਸ਼ਰੇਆਮ ਹੀ। ਆਪਣੇ ਧਰਮ ਵੱਲ ਝਾਤੀ ਮਾਰ ਲਓ। ਔਰ ਤੁਹਾਡੇ ਡੇਰਿਆਂ ਤੇ ਕਿੰਨੇ ਗੰਦੇ ਕੰਮ ਹੁੰਦੇ, ਕਿੰਨੀਆਂ ਵੀਡੀਓ ਵਾਇਰਲ ਹੋ ਗਈਆਂ। ਇੱਕ ਆ ਸਰਦਾਰ ਹੀ, ਇੱਕ ਸਰਦਾਰ ਪਤਾ ਨਹੀਂ ਉਹ ਏਅਰਪੋਰਟ ਤੇ ਆ ਤੇ ਉਹ ਕੁੜੀ ਦੀ ਇੱਕ ਫੋਟੋ ਲੱਗੀ ਆ ਤੇ ਕੁੜੀ ਦੇ ਨਾਲ ਉਹ ਕਿਸ ਕਰ ਰਿਹਾ ਵਾ। ਇਸੇ ਔਕਾਤ ਦੇ ਤੁਸੀਂ ਮਾਲਕ ਹੋ?
ਤੁਹਾਨੂੰ ਇਹੋ ਕੁਝ ਸਿਖਾਇਆ ਗਿਆ ਕਿ ਜਿਹੜੀਆਂ ਨੌਜਵਾਨ ਧੀਆਂ, ਨੌਜਵਾਨ ਭੈਣਾਂ ਵਾ, ਉਹਨਾਂ ਦੇ ਨਾਲ ਤੁਹਾਡੇ ਸਿਰ ਤੇ ਧੌਲਾ ਝਾਟਾ ਆ ਗਿਆ ਤੇ ਤੁਹਾਨੂੰ ਕੋਈ ਅਕਲ ਨਹੀਂ ਆਈ। ਇਸ ਕਰਕੇ ਵੀਡੀਓ ਬਣਾਉਣੀ ਮੈਨੂੰ ਤਾਂ ਪਈ ਕਿ ਵੇਖੋ, ਤੁਹਾਡੇ ਬਾਬਿਆਂ ਦੀਆਂ ਵੀਡੀਓ ਵਾਇਰਲ ਹੋਈਆਂ, ਨੰਗੇ ਭੜੰਗਿਆਂ ਦੀਆਂ ਹੋਈਆਂ, ਨੰਗਿਆਂ ਦੀਆਂ ਹੋਈਆਂ। ਸਾਡਾ ਮਸੀਹ ਭਾਈਚਾਰੇ ਨੇ ਫਿਰ ਵੀ ਉਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ। ਔਰ ਤੁਹਾਡੇ ਬਾਬਿਆਂ ਦੀਆਂ ਸਮੈਕ ਪੀਂਦਿਆਂ ਦੀਆਂ ਵੀਡੀਓ ਵਾਇਰਲ ਹੋਈਆਂ, ਔਰ ਤੁਹਾਡੇ ਬਾਬਿਆਂ ਦੀਆਂ, ਆ ਜਿਹੜੇ ਗੁਰਦੁਆਰਿਆਂ ਦੇ ਬਾਬੇ ਆ, ਆ ਜਿਹੜੇ ਡੇਰਿਆਂ ਦੇ ਬਾਬੇ ਆ, ਇਹਨਾਂ ਦੀਆਂ ਸਮੈਕ ਪੀਂਦਿਆਂ ਦੀਆਂ ਵੀਡੀਓ ਵਾਇਰਲ ਹੋਈਆਂ। ਜੇ ਤੁਸੀਂ ਇੰਨੇ ਅੰਨ੍ਹੇ ਜੇ, YouTube ਦੇ ਉੱਤੇ ਸਰਚ ਮਾਰ ਲਿਓ ਤੇ ਮੈਂ ਆਪਣੀ ਵੀਡੀਓ ਦੇ ਨਾਲ ਵੀ ਉਹ ਵੀਡੀਓ ਲਾ ਦਾਂਗਾ। ਇਸ ਕਰਕੇ ਮਸੀਹ ਭਾਈਚਾਰਾ ਇਸ ਗੱਲ ਵੱਲ ਜਾਣਾ ਨਹੀਂ ਸੀ ਚਾਹੁੰਦਾ। ਹਲੇ ਜੇ ਤੁਸੀਂ ਰਿਪਲਾਈ ਕਰਨੋਂ ਨਾ ਹਟੋਗੇ ਤੇ ਫਿਰ ਸਾਰੀਆਂ ਵੀਡੀਓ ਵਾਇਰਲ ਕਰਾਂਗੇ। ਇਸ ਕਰਕੇ ਕਿਸੇ ਦੇ ਧਰਮ ਤੋਂ ਟਿੱਪਣੀ ਕਰਨ ਤੋਂ ਪਹਿਲਾਂ ਪਹਿਲੇ ਆਪਣੇ ਘਰ 'ਚ ਸੁਧਾਰ ਲਿਆਓ। ਪ੍ਰਭੂ ਦੇ ਸੇਵਕਾਂ ਦਾ ਅੱਜ ਤੱਕ ਕੋਈ ਵੀ ਐਸਾ ਕੰਮ ਸਾਹਮਣੇ ਨਹੀਂ ਆਇਆ ਤੇ ਨਾ ਹੀ ਉਹ ਐਸਾ ਕੰਮ ਕਰਦੇ, ਕਿਉਂਕਿ ਪ੍ਰਭੂ ਯੀਸ਼ੂ ਦਾ ਵਚਨ ਨੂੰ ਉਹ ਫੋਲੋ ਕਰਦੇ ਆ। ਤੁਸੀਂ ਕਿਹੜੀ ਚੀਜ਼ ਨੂੰ ਫੋਲੋ ਕਰਦੇ ਹੋ? ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਸ਼ਰੇਆਮ ਉਹਨਾਂ ਦੀਆਂ ਵੀਡੀਓ ਬਣਾ ਕੇ ਤੇ ਉਹਨਾਂ ਨੂੰ ਕਿਸੇ ਕੰਮ ਜੋਗੇ ਨਹੀਂ ਛੱਡਦੇ। ਕੀ ਤੁਹਾਨੂੰ ਇਹ ਕੁਝ ਸਿਖਾਇਆ ਜਾਂਦਾ? ਇਸ ਕਰਕੇ ਅਸੀਂ ਇਸ ਕੰਮ ਵੱਲ ਆਉਣਾ ਨਹੀਂ ਸੀ ਚਾਹੁੰਦੇ। ਆ ਜਿਹੜੇ ਲੋਕ ਭੜਾਸ ਕੱਢ ਰਹੇ ਆ, ਜਿਨ੍ਹਾਂ ਦੇ ਇੰਨੀ ਜ਼ਿਆਦਾ ਖਾਰਸ਼ ਹੋ ਰਹੀ, ਇੰਨੀ ਜ਼ਿਆਦਾ ਖਾਰਸ਼ ਹੋ ਗਈ ਆ, ਮੇਰੇ ਹਿਸਾਬ ਨਾਲ ਜਿੰਨੀਆਂ ਮਰਜ਼ੀ ਦਵਾਈਆਂ ਵਰਤ ਲਓ, ਇਹ ਹਟਣ ਵਾਲੀ ਨਹੀਂ ਆ। ਇਸ ਕਰਕੇ ਆਪਣੀਆਂ ਹਰਕਤਾਂ ਤੋਂ ਬਾਜ਼ ਆਓ। ਹਲੇ ਮਸੀਹ ਲੋਕ ਸ਼ਾਂਤ ਆ ਤੇ ਸ਼ਾਂਤ ਬੈਠੇ ਰਹਿਣ ਦਿਓ। ਤੇ ਜੇ ਕਿਤੇ ਇਹ ਭੜਕ ਗਏ ਤੇ ਪੰਜਾਬ ਦੇ ਅੰਦਰ ਇਹਨਾਂ ਨੇ ਤੁਹਾਨੂੰ ਘਰਾਂ ਚੋਂ ਬਾਹਰ ਨਹੀਂ ਨਿਕਲਣ ਦੇਣਾ। ਇਸ ਕਰਕੇ ਆਪਣੇ ਆਪ ਵੱਲ ਝਾਤੀ ਮਾਰੋ। ਪ੍ਰਭੂ ਦੇ ਦਾਸ ਦਾ ਤੇ ਹੱਲੇ ਕੋਈ ਪ੍ਰੂਫ ਸਾਹਮਣੇ ਨਹੀਂ ਆਇਆ। ਮੰਨ ਲਓ ਅਸੀਂ ਮਾਣਯੋਗ ਅਦਾਲਤ ਤੇ ਕੋਈ ਟਿੱਪਣੀ ਨਹੀਂ ਸਾਡੀ। ਜੇ ਉਹਨਾਂ ਨੂੰ ਕੋਰਟ ਨੇ ਸਜ਼ਾ ਸੁਣਾਤੀ ਆ ਤੇ ਫਿਰ ਆ ਧਰਮ ਦੇ ਬਣੇ ਠੇਕੇਦਾਰ, ਇਹਨਾਂ ਨੇ ਠੇਕਾ ਲਿਆ ਵਾ। ਇਸ ਕਰਕੇ ਜਿਹੜੇ ਇਹਨਾਂ ਦੇ ਧਰਮ 'ਚ ਸਿਆਣੇ ਬੰਦੇ ਆ, ਇਹਨਾਂ ਨੂੰ ਸਮਝਾਓ, ਆਪਣੇ ਘਰ ਵੱਲ, ਆਪਣੇ ਘਰ ਦਾ ਸੁਧਾਰ ਕਰੋ। ਈਸਾਈ, ਪ੍ਰਭੂ ਨੂੰ ਮੰਨਣ ਵਾਲੇ ਲੋਕ ਪ੍ਰਭੂ ਦਾ ਡਰ ਮੰਨਦੇ ਆ, ਇਹੋ ਜਿਹੇ ਕੰਮਾਂ ਤੋਂ ਦੂਰ ਰਹਿੰਦੇ ਆ। ਕਦੀ ਕਿਸੇ ਪਾਸਟਰ ਦੀ ਵੀਡੀਓ ਹੋਈ ਵਾਇਰਲ ਕਿ ਉਹ ਸਮੈਕ ਪੀ ਰਿਹਾ? ਕਦੀ ਕਿਸੇ ਪਾਸਟਰ ਦੀ ਵੀਡੀਓ ਆਈ ਆ ਕਿ ਉਹ ਕਿਸੇ ਗਲਤ ਕੰਮ 'ਚ ਫੜਿਆ ਗਿਆ? ਇਸ ਕਰਕੇ ਤੁਹਾਡੀਆਂ ਅਨੇਕਾਂ ਵੀਡੀਓ YouTube ਦੇ ਉੱਤੇ, ਫੇਸਬੁੱਕ ਦੇ ਉੱਤੇ, ਜਿੱਥੇ ਉਹ ਅੱਧੇ ਨੰਗੇ ਤੁਰੇ ਫਿਰ ਰਹੇ ਆ। ਆ ਕੁਝ ਤਾਂ ਤੁਹਾਡੇ ਮੇਰੇ ਹਿਸਾਬ ਨਾਲ ਹੈਗੇ ਆ ਭਾਈਚਾਰੇ ਦੇ ਲੋਕ ਜਿਹੜੇ ਬਾਬੇ ਨੰਗੇ ਆ, ਜਿਨ੍ਹਾਂ ਨੇ ਕੱਪੜੇ ਵੀ ਨਹੀਂ ਪਾਏ ਤੇ ਉਹਨਾਂ ਦੇ ਜਾ ਕੇ ਪੈਰਾਂ 'ਚ ਸਿਰ ਰੱਖ ਰਹੇ ਆ, ਉਹਨਾਂ ਵੱਲ ਸੁਧਾਰ ਕਰੋ। ਤੇ ਇੱਕ ਅਨਮੋਲ ਕਵਾਤਰੇ ਦਾ ਮੈਂ ਵੇਖਿਆ ਸੀ ਇੰਟਰਵਿਊ, ਤੇ ਉੱਥੇ ਇੱਕ ਇਹ ਭਾਈ ਸਾਹਿਬ ਬੈਠੇ ਆ ਤਾਂ ਉਹ ਕਹਿੰਦਾ ਕਿ ਮੈਂ ਬਲੇਡ ਮੰਗਾਉਣਾ ਵਾ ਤੇ ਤੁਸੀਂ ਆਪਣੇ ਹੱਥ ਤੇ ਚੀਰਾ ਪਾ ਕੇ ਦਿਖਾਓ ਤੇ ਬਾਅਦ ਚ ਫੂਕ ਮਾਰ ਕੇ ਠੀਕ ਕਰ ਦਿਓ। ਮੈਂ ਤੈਨੂੰ ਦੱਸ ਦਵਾਂ, ਤੂੰ ਰੱਬ ਲੱਗਾ ਵਾ, ਤੂੰ ਪਰਮੇਸ਼ਰ ਆ, ਤੇਰੇ ਵਰਗੇ ਬੜੇ ਆਏ ਆ ਤੇ ਹੋਰ ਵੀ ਬੜੇ ਆਉਣਗੇ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆ ਸਕੇ। God bless you.